ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਬਾਈ ਜੀ ਤੁਹਾਡਾ ਆਪਣੇ ਚੈਨਲ ਤੇ। ਤੇ ਆਪਾਂ ਖੜੇ ਤਲਵੰਡੀ ਸਾਬੋ ਟਰੈਕਟਰ ਦੀ ਮੰਡੀ ਤੇ, ਤੇ ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਬਾਈ ਜੀ?
ਬਹੁਤ ਵਧੀਆ ਬਾਈ।
ਨਾਮ ਕੀ ਹੈ ਬਾਈ ਜੀ?
ਗੁਰਮੀਤ ਸਿੰਘ।
ਗੁਰਮੀਤ ਸਿੰਘ। ਤੇ ਪਿੰਡ ਬਾਈ ਜੀ?
ਧੰਨ ਸਿੰਘ ਖਾਨਾ ਬਾਈ।
ਠੀਕ ਆ ਬਾਈ ਜੀ। ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਬਾਈ ਜੀ ਆਪਣੇ ਕੋਲ?
ਮੇਰੇ ਕੋਲੇ ਹੁੰਦੇ ਆ ਬਾਈ ਤਿੰਨ ਚਾਰ।
ਤਿੰਨ ਚਾਰ, ਠੀਕ ਹੈ ਜੀ। ਤੇ ਅੱਜ ਤਾਂ ਆਪਾਂ ਜਿਵੇਂ ਕਹਿ ਲਈਏ ਪੰਜਾਬ ਦੀ ਸ਼ਾਨ ਕਹਿ ਲਈਏ ਨਾ, ਰੈੱਡ ਬੁੱਲ।
ਹੂੰ। ਹਾਂਜੀ।
ਤੇ ਮੋਬਾਈਲ ਨੰਬਰ ਬਾਈ ਜੀ ਕੀ ਆਪਣਾ?
98550 19099।
ਠੀਕ ਹੈ ਜੀ। ਚਲੋ ਬਾਈ ਜੀ, ਆਪਾਂ ਨਿਗਾਹ ਮਰਵਾ ਦੇ ਜਸਪ੍ਰੀਤ ਪਹਿਲਾਂ ਚਾਰਾਂ ਤੇ। ਲਓ ਬਾਈ, ਜੇ ਕਿਸੇ ਨੇ ਸਵਰਾਜ 855 ਲੈ ਲੈਣਾ ਨੇ ਤਾਂ ਸਕਰੀਨ ਤੇ ਨੰਬਰ ਬਾਈ ਦਾ ਚੱਲੀ ਜਾਂਦਾ, ਕੰਟੈਕਟ ਕਰ ਲਿਓ ਬਾਈ ਜੀ। ਤੇ ਅੱਜ ਤੁਹਾਨੂੰ ਚਾਰ ਹੀ ਬਾਈ ਜੀ ਦਿਖਾਵਾਂਗੇ, ਪੰਜਾਬ ਦੀ ਸ਼ਾਨ ਰੈੱਡ ਬੁੱਲ ਕਹਿ ਦਿੰਦੇ ਨੇਗੇ। ਤੇ ਲਓ ਬਾਈ ਜੀ, ਪਹਿਲਾਂ ਆਪਾਂ ਆਹ ਟਰੈਕਟਰ ਤੋਂ ਸਟਾਰਟ ਕਰ ਦਿਆਂਗੇ। ਤੇ ਕਿੰਨੇ ਮਾਡਲ ਆ ਬਾਈ ਜੀ?
12 ਬਾਈ।
12 ਮਾਡਲ ਹੈਗਾ। ਟਰੈਕਟਰ ਦੀ ਕੰਡੀਸ਼ਨ ਘੁੰਮ ਕੇ ਦਿਖਾ ਦਿਓ ਜਸਪ੍ਰੀਤ ਚਾਰੇ ਪਾਸਿਓਂ। 12 ਮਾਡਲ ਆ ਬਾਈ ਜੀ। ਤੇ ਟਾਇਰ ਬਾਈ ਜੀ ਇਹਦੇ?
ਅੱਧੇ ਕੁ ਆ ਬਾਈ।
ਅੱਧੇ ਕੁ ਟਾਇਰ ਹੈਗੇ ਹੈਗੇ।
55 60 ਕਹਿਣ ਦਾ ਕੀ ਫਾਇਦਾ।
ਠੀਕ ਆ ਜੀ। ਉਹ ਤਾਂ ਹੈ ਤਾਂ ਵੱਧ ਨੇ ਬਾਈ ਜੀ, ਪਰ ਬਾਈ ਕਹਿੰਦਾ ਅੱਧੇ ਹੀ ਨੇਗੇ। ਠੀਕ ਆ, 3 ਸਟਾਰ ਚ ਆ ਗਿਆ। ਤੇ ਪੰਜਾਬ ਨੰਬਰ ਕਿ ਹਰਿਆਣਾ ਬਾਈ ਜੀ?
ਨੰਬਰ HR ਆ ਬਾਈ।
HR number ਆ।
ਹਾਂਜੀ।
ਇੰਜਨ ਗੇਅਰ ਦਾ ਬਾਈ ਜੀ?
ਬਾਈ ਵਧੀਆ।
ਪੂਰਾ ਫੁੱਲ?
ਬਹੁਤ ਵਧੀਆ।
ਠੀਕ ਹੈ ਜੀ। ਤੇ ਰੰਗ ਪੇਂਟ ਦਾ ਬਾਈ ਜੀ?
ਰੰਗ ਪੇਂਟ ਓਰੀਜਨਲ ਹੀ ਆ ਬਾਈ।
ਠੀਕ ਹੈ, ਓਰੀਜਨਲ ਹੀ ਹੈਗਾ।
ਹਾਂਜੀ।
ਠੀਕ ਹੈ ਜੀ। ਲਓ ਬਾਕੀ ਚੈੱਕ ਕਰ ਲਓ ਬਾਈ ਜੀ। ਕਾਪੀ ਕਾਗਜ਼ਾਂ ਦਾ ਓਕੇ ਮਿਲੂ ਬਾਈ?
ਓਕੇ ਬਾਈ।
ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਬਾਈ 3,49,000 ਰੁਪਇਆ।
ਠੀਕ ਹੈ ਜੀ। ਮਾਣ ਤਾਣ ਜੀ?
ਕਰ ਦਿਆਂਗੇ ਬਾਈ ਯਾਰ।
ਫੁੱਲ ਕਰੋਗੇ?
20,000 ਰੁਪਇਆ ਡਿਸਕਾਊਂਟ, 5000 ਰੁਪਇਆ ਜੇ ਤੁਹਾਡਾ ਕੋਈ ਬੰਦਾ ਸ਼ੇਅਰ ਕਰਕੇ ਵੀਡੀਓ ਆਉਂਦਾ, 5000 ਰੁਪਇਆ ਸਪੈਸ਼ਲ ਹੀ ਕਰਾਂਗੇ ਤੁਹਾਡੇ ਵਾਸਤੇ।
ਠੀਕ ਹੈ ਜੀ, ਲੈ ਵੀ।
3,25,000 ਦਾ ਟਰੈਕਟਰ ਦੇ।
ਠੀਕ ਹੈ ਜੀ। ਲੈ ਵੀ 3,25,000 ਰੁਪਏ ਦਾ। ਤੇ ਮਾਣ ਤਾਣ ਬਾਈ ਨੇ ਫੁੱਲ ਕਰਤਾ। ਪਹਿਲੀ ਦੱਸਤਾ ਵੀ ਜੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰਕੇ ਆਉਂਗੇ, 5000 ਰੁਪਏ ਐਕਸਟਰਾ ਛੱਡਤਾ ਬਾਈ ਨੇ। ਤੇ ਲਓ ਬਾਈ ਜੀ, ਅੱਗੇ ਦੇਖੋ 855 4 ਸਟਾਰ, ਫਰੰਟ ਰੇਡੀਅਲ ਟਾਇਰ ਨਵੇਂ ਨੇਗੇ। ਤੇ ਬੈਕ ਟਾਇਰ ਬਾਈ ਜੀ ਕਿੰਨੇ ਕੁ ਪੈਸੇ ਪਏ ਹੈਗੇ?
ਹੈਗਾ ਬਾਈ, 90 ਪੈਸੇ ਪਏ ਆ।
ਠੀਕ ਹੈ ਜੀ, 90 ਪੈਸੇ ਟਾਇਰ ਪਏ ਨੇਗੇ। ਕੰਡੀਸ਼ਨ ਦਾ ਪੂਰਾ ਸਾਫ ਹੈ, ਇਹ ਵੀ ਕਨੋਪੀ ਛਤਰੀ ਲੱਗੀ ਹੋਈ ਹੈਗੀ ਤੇ ਡੈਕ ਡੁੱਕ ਲੱਗਿਆ ਹੋਇਆ ਹੈਗਾ। ਲਾਉਂਦੇ ਨੇ ਬਾਈ ਜੀ ਡੈਕ?
ਨਾ ਨਾ, ਨਾਲ ਹੀ ਆ ਬਾਈ ਸਾਰਾ।
ਨਾਲ ਹੀ ਹੈਗਾ। ਨੰਬਰ ਇਹ ਵੀ ਬਾਈ ਜੀ?
ਇਹ ਵੀ HR ਹੈ ਬਾਈ।
ਠੀਕ ਹੈ।
NOC ਮਿਲ ਜੂ ਬਾਈ।
NOC ਹੱਥੋਂ ਹੱਥ ਆ ਗਈ। ਲਓ ਬਾਈ, ਚੈੱਕ ਕਰ ਲਓ, double distributor, top model tractor ਆ ਗਿਆ। 14 ਦੇ ਟਾਇਰਾਂ 'ਚ ਆ ਗਿਆ ਨਾ ਬਾਈ ਜੀ?
ਹਾਂਜੀ ਬਾਈ, 14 ਦੇ।
ਲਓ ਬਾਈ, 14 ਦੇ ਟਾਇਰ ਨੇਗੇ, MRF ਦੇ ਬੈਕ ਟਾਇਰ ਨੇਗੇ। ਬਾਕੀ ਕੰਡੀਸ਼ਨ ਦਾ ਓਕੇ, ਡੰਡਾ ਡਰਾਵਲ ਫੱਟੀ ਸਾਰਾ ਕੁਝ ਨਾਲ ਮਿਲੂਗਾ?
ਸਾਰਾ ਕੁਝ A to Z।
ਠੀਕ ਆ ਬਾਈ। ਤੇ ਰੰਗ ਪੇਂਟ ਬਾਈ ਜੀ?
ਸਾਰਾ ਓਰੀਜਨਲ ਹੀ ਆ ਬਾਈ।
ਠੀਕ ਹੈ, ਓਕੇ ਰਿਪੋਰਟ ਆ ਕਹਿ ਲਈਏ ਨਾ।
ਹਾਂਜੀ।
ਤੇ ਮਾਡਲ ਹੈਗਾ ਜੀ 17।
17 ਬਾਈ।
ਠੀਕ ਹੈ ਜੀ, ਪਾਵਰ ਸਟੀਅਰਿੰਗ ਚ ਆ ਗਿਆ। ਤੇ ਉਹ ਆ ਗਿਆ ਸੀ ਬਾਈ ਜੀ ਸਾਦੀ ਕਟਾਈ ਵਾਲਾ ਹੈਗਾ।
ਉਹ 12।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਕੀ ਹੈ ਬਾਈ ਜੀ?
ਇਹਦੀ ਡਿਮਾਂਡ ਬਾਈ 5,40,000 ਰੁਪਏ।
ਠੀਕ ਹੈ ਜੀ। ਤੇ ਮਾਣ ਤਾਣ ਜੀ?
ਮਾਣ ਤਾਣ ਬਾਈ 20,000 ਰੁਪਇਆ ਕਰ ਦਿਆਂਗੇ, 5,20,000 ਰੁਪਇਆ ਟਰੈਕਟਰ ਦੇ।
ਠੀਕ ਹੈ ਜੀ। ਲੈ ਵੀ 5,20,000 ਰੁਪਏ ਦਾ ਕਹਿਤਾ ਬਾਈ ਨੇ। ਜੇ ਮੌਕੇ ਤੇ ਆਉਂਗੇ ਬਾਈ, ਹੋਰ ਵੀ ਚਾਹ ਪਾਣੀ ਪੱਕਾ ਪਿਆ ਕੇ ਤੋਰੂਗਾ ਘਰੇ ਆਉਂਗੇ। ਤੇ ਅੱਗੇ ਹੈਗਾ ਸਵਰਾਜ 855 3 ਸਟਾਰ ਵਾਲਾ।
10।
ਚਲੋ ਵੀ ਟਰੈਕਟਰ ਦੀ ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ। ਬਾਡੀ ਲਾਈਨ ਦਾ ਦਿਖਾ ਦੇ ਜਸਪ੍ਰੀਤ, ਪੂਰਾ ਓਕੇ ਪਿਆ, ਸਾਫ ਪਿਆ ਹੈਗਾ।
ਖੁੱਲਿਆ ਨਹੀਂ ਬਾਈ ਟਰੈਕਟਰ ਹਜੇ।
ਠੀਕ ਹੈ ਜੀ।
ਕਰੈਂਕ ਨਾਲ ਦੀ ਹੈ ਇਹਦੇ ਹਜੇ।
ਠੀਕ ਹੈ ਜੀ। ਚਲੋ ਵੀ ਬਾਈ ਕਹਿੰਦਾ ਕਰੈਂਕ ਵੀ ਨਾਲ ਦੀ ਹੈਗੇ, ਸਮਾਈ ਚ ਚੱਲਿਆ ਹੋਇਆ ਕਹਿੰਦੇ ਨਾ ਆਪਾਂ।
ਹਾਂ,
ਤੇ ਸਾਦੀ ਕਟਾਈ ਚ ਆ, ਸਮਾਈ ਚ ਚੱਲਿਆ ਹੋਇਆ ਟਰੈਕਟਰ ਹੈਗਾ ਤੇ 14 ਦੇ ਟਾਇਰ ਆ ਬਾਈ ਜੀ। ਟਾਇਰ ਕਿੰਨੇ ਕੁ ਪੈਸੇ ਪਿਆ ਬਾਈ ਜੀ?
ਬਾਈ ਆ ਬਾਈ 60 ਪੈਸੇ ਟਾਇਰ ਹੈਗੇ।
ਠੀਕ ਹੈ ਜੀ, 60 ਕੁ ਪੈਸੇ ਟਾਇਰ ਪਏ ਨੇਗੇ ਤੇ ਬਾਕੀ ਓਰੀਜਨਲ ਹੀ। ਤੇ ਨੰਬਰ ਬਾਈ ਜੀ ਕਿੱਥੋਂ ਦਾ ਹੈਗਾ?
ਨੰਬਰ HR ਬਾਈ।
ਠੀਕ ਹੈ ਜੀ, ਤੇ 10 ਮਾਡਲ ਹੈਗਾ।
ਕਿਰਲੋਸਕਰ ਇੰਜਣ।
ਠੀਕ ਹੈ ਜੀ, ਲੈ ਵੀ ਕਿਰਲੋਸਕਰ ਦੇ ਇੰਜਨ ਵਾਲਾ ਜਿਹਦੀ ਡਿਮਾਂਡ ਵੱਧ ਹੈਗੀ ਤੇ ਬਾਈ ਕੋਲੇ ਖੜਾ ਹੈਗਾ ਹੁਣ, ਤੇ ਜੇ ਕਿਸੇ ਨੇ ਖਰੀਦਣਾ ਤਾਂ ਖਰੀਦ ਸਕਦੇ ਹੋ। ਤੇ ਇਹਦੀ ਡਿਮਾਂਡ ਬਾਈ ਜੀ?
ਇਹ ਦੇ ਦਾਂਗੇ ਬਾਈ 3,20,000 ਰੁਪਏ ਦਾ।
3 ਲੱਖ 20 ਦਾ।
20,000 ਰੁਪਏ ਦਾ।
ਠੀਕ ਹੈ ਜੀ, ਲੈ ਵੀ 3,39,000 ਰੁਪਏ ਡਿਮਾਂਡ ਹੈ, 3,20,000 ਦਾ ਦੇ ਦਾਂਗੇ। ਤੇ ਬਾਈ ਕਹਿੰਦਾ ਵਿੱਚੋਂ ਵਾਹਵਾ ਸਾਫ ਪਿਆ, ਖੋਲ ਕੇ ਦਿਖਾ ਦਈਏ ਬਈ ਮਾੜਾ ਜਿਹਾ।
ਹਾਂ ਬਾਈ, ਇਹਦਾ ਥੋੜਾ ਜਿਹਾ ਕੰਮ ਕਰਾਇਆ ਸੀ ਬਾਈ ਆਪਾਂ ਖੁਲਾ ਕੇ ਥੱਲਿਓਂ।
ਠੀਕ ਆ, ਲੈ ਵੀ ਵਿੱਚੋਂ ਜਸਪ੍ਰੀਤ ਆਹ ਚੀਜ਼ਾਂ ਦਿਖਾ ਦੇ।
ਥੋੜਾ ਜਿਹਾ ਨੁਕਸ, ਹਾਂ, ਥੋੜਾ ਜਿਹਾ ਨੁਕਸ ਸੀਗਾ।
ਠੀਕ ਆ, ਆਪਦੇ ਹੱਥ ਹੀ ਕਰਵਾਇਆ ਆਪਾਂ ਕਹਿ ਲਈਏ ਨਾ।
ਮਿਸਤਰੀ ਨੇ ਦੱਸ, ਹਾਂ, ਮਿਸਤਰੀ ਨੇ ਦੱਸਿਆ, ਕਹਿੰਦਾ ਕਰੈਂਕ ਬਾਈ ਖੁੱਲੀ ਨਹੀਂ ਅਜੇ ਤੱਕ ਟਰੈਕਟਰ ਹੀ, ਅੱਜ ਤੁਸੀਂ ਖੋਲਿਆ ਕਹਿੰਦਾ।
ਅੱਛਾ, ਲੈ ਬਾਈ ਠੀਕ ਆ, ਹੁਣ ਤਾਂ ਗਾਰੰਟੀ ਚ ਆ।
ਹਾਂ, ਕਰੈਂਕ ਜਮਾ ਰੇ ਨਾ 100 ਦੀ 100% ਹੈ। ਜਮਾ ਫੁੱਲ ਗਾਰੰਟੀ ਬਾਈ, ਬਾਹ ਕੇ ਅਗਲਾ ਯਾਰ 10 ਦਿਨ ਰੱਖ ਕੇ ਬਾਹਲੇ ਤਸੱਲੀ ਕਰ ਲੇ।
ਲੈ ਬਾਈ, ਲੈ ਬਾਈ, ਜਿਵੇਂ ਆਪਾਂ ਕਹਿ ਲਈਏ ਨਾ, ਲੋਕ ਤਾਂ ਸੌਦੇ ਕਰਦੇ ਨੇ ਪੈਸੇ ਨਾਲ, ਜ਼ਬਾਨ ਦਾ ਸੌਦਾ ਹੋ ਗਿਆ ਨਾ।
ਹਾਂ ਹਾਂ, ਬਾਹ ਲੈ ਅਗਲਾ 10 ਦਿਨ ਤਸੱਲੀ ਕਰਕੇ ਅਗਲਾ ਉਹ ਕਰ ਲੇ।
ਲੈ ਵੀ ਜ਼ਬਾਨ, ਠੀਕ ਹੈ, ਲੈ ਵੀ ਤਸੱਲੀ ਕਰਕੇ ਫੇਰ ਟਰੈਕਟਰ ਲੈ ਕੇ ਜਾਇਓ, ਕਿਉਂਕਿ ਅਗਲੇ ਨੇ ਵੀ ਪੈਸੇ ਲਾਉਣੇ ਹੁੰਦੇ ਨੇ ਨਾ, ਆਪਾਂ ਕਹਿ ਲਈਏ।
ਜਮਾ ਸਹੀ ਹੈ ਬਾਈ।
ਲੈ ਬਾਈ ਪੂਰਾ ਓਕੇ ਰਿਪੋਰਟ 'ਚ ਟਰੈਕਟਰ ਹੈਗਾ ਤੇ ਡਿਮਾਂਡ ਬਾਈਆਂ ਨੇ ਤੁਹਾਨੂੰ ਦੱਸ ਹੀ ਦਿੱਤੀ, ਮਾਣ ਤਾਨ ਹੋ ਜੂ। ਜੇ ਟਰੈਕਟਰ ਕਟਾਉਣਾ ਹੋਇਆ ਬਾਈ ਜੀ, ਟਰੈਕਟਰ ਵੀ ਕੱਟਿਆ ਜਾਊਗਾ।
ਕੱਟ ਲਾਂਗੇ ਬਾਈ ਯਾਰ, ਕੱਟ ਲਾਂਗੇ।
ਲੈ ਵੀ ਬਾਈ ਕਹਿੰਦਾ ਇੱਕ ਵਾਰੀ ਆਇਓ, ਮੌਕਾ ਜ਼ਰੂਰ ਦਿਓ, ਟਰੈਕਟਰ ਵੀ ਕੱਟਿਆ ਜਾਊ। ਤੇ ਅੱਗੇ ਬਾਈ ਸਵਰਾਜ 855 4 ਸਟਾਰ, ਫਰੰਟ ਰੇਡੀਅਲ ਇਹਦੇ ਨੇਗੇ ਤੇ ਪਾਵਰ ਸਟੀਅਰਿੰਗ ਆ ਤੇ ਟੌਪ ਮਾਡਲ ਚ ਆ ਗਿਆ ਨਾ ਬਾਈ ਜੀ ਇਹ ਵੀ।
ਹਾਂ ਬਾਈ, ਟੌਪ ਮਾਡਲ।
ਠੀਕ ਆ ਜੀ, ਤੇ ਬੈਕ ਟਾਇਰ ਵੀ ਨਵੇਂ ਨੇ, ਚੌਕੜਾ ਟਾਇਰ ਨਵਾਂ ਵਾਂਗੂ ਪਿਆ ਨਾ ਬਾਈ।
ਨਵੇਂ ਨਵੇਂ ਹੀ ਆ ਬਾਈ।
ਠੀਕ ਆ ਜੀ, ਤੇ 14 ਦੇ ਟਾਇਰਾਂ ਚ ਬਾਈ ਜੀ ਇਹ ਵੀ।
ਹਾਂਜੀ, 14।
ਲੈ ਵੀ 14 ਦੇ ਟਾਇਰਾਂ ਚ ਹੈਗਾ, ਕੰਡੀਸ਼ਨ ਚੈੱਕ ਕਰਵਾ ਦੇ। ਡਿਸਟ੍ਰੀਬਿਊਟਰ ਵੀ ਡਬਲ ਹੈਗਾ ਤੇ ਟੌਪ ਮਾਡਲ, ਡੰਡਾ ਫੱਟੀ ਸਾਰਾ ਕੁਝ ਤੁਹਾਨੂੰ ਮਿਲੂਗਾ ਬਾਈ ਜੀ। ਤੇ
95% ਕੰਡੀਸ਼ਨ ਸਹੀ ਪਈ ਹੈ ਬਾਈ।
95%।
ਹਾਂਜੀ
ਠੀਕ ਆ ਜੀ, ਲੈ ਵੀ ਬਾਕੀ ਕੋਕਾ ਪੀਸ ਟਰੈਕਟਰ ਹੁੰਦੇ ਨੇਗੇ, ਕਿਉਂਕਿ ਸਵਰਾਜ 855 ਤਾਂ ਬਾਕੀ ਲੋਕ ਜਾਣਦੇ ਹੀ ਨੇਗੇ।
ਹਾਂਜੀ, ਮਾਰ ਦੇ।
ਠੀਕ ਆ ਜੀ, ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਬਾਈ 18 ਦੇ ਲਾਸਟ, 19 ਦੀ ਕੱਪ।
ਠੀਕ ਆ ਜੀ, ਲੈ ਵੀ 18 ਪਲੱਸ 19।
19।
ਚਲੋ ਵੀ ਬਾਕੀ ਚੈੱਕ ਕਰ ਲਓ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਬਾਈ ਡਿਮਾਂਡ ਤਾਂ 5.65 ਹੈ।
ਠੀਕ ਆ ਜੀ,
ਕੋਈ ਗੱਲ ਨਹੀਂ, ਜਿਹੜੀ ਤੁਹਾਨੂੰ ਕਹੀ ਹੈ 20,000 ਡਿਸਕਾਊਂਟ, 5000 ਰੁਪਇਆ ਤੁਹਾਡੇ ਵਾਸਤੇ ਸਪੈਸ਼ਲ ਮਾਨਤਾਨ।
ਠੀਕ ਹੈ, ਲੈ ਵੀ 20,000 ਰੁਪਿਆ ਡਿਸਕਾਊਂਟ ਤੇ 5000 ਰੁਪਿਆ ਵੀਡੀਓ ਲਾਈਕ ਕਮੈਂਟ ਸ਼ੇਅਰ ਕਰਨ ਤੇ ਮਾਣ ਤਾਨ ਹੋ ਜਾਊਗਾ ਬਾਈ ਜੀ।
ਹਾਂ, ਫੇਰ
ਤੇ
ਮਾਨਤਾਨ ਲਾਜ਼ਮੀ ਕਰਕੇ ਭੇਜਾਂਗੇ ਭਾਈ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਤੇ ਹਰਿਆਣਾ ਨੰਬਰ ਇਹ ਵੀ ਬਾਈ ਜੀ?
ਹਾਂ ਬਾਈ, HR number ਹੈ।
ਨੰਬਰ ਬਾਈ ਚਾਰੇ ਹਰਿਆਣਾ ਦੇ ਨੇ, NOC ਮਿਲ ਜੂਗੀ। ਇਹਦੀ NOC ਨਹੀਂ ਮਿਲਣੀ ਨਾ ਬਾਈ ਜੀ, ਇਹ 10 ਮਾਡਲ ਹੈਗਾ।
ਹਾਂ,
ਜੇ ਨਿਕਲਦੀ ਹੋਈ ਇਹਦੀ ਮਿਲ ਜੂਗੀ।
ਇਹਦੀ ਵੀ ਮਿਲ ਜੂ ਬਾਈ, ਇਹਦੀ ਵੀ ਮਿਲ ਜੂ।
ਠੀਕ ਹੈ ਜੀ, ਚਿੱਪ ਵਾਲੀ ਕਾਪੀ ਹੈ ਜੀ।
10 ਮਾਡਲ ਦੀ ਵੀ ਹਾਂ, ਜੇ ਚਾਹੇ ਤਾਂ ਚਿੱਪ ਵਾਲੀ ਕਾਪੀ ਹੈ, ਜੇ ਚਾਹੇ ਤਾਂ ਬੰਦਾ ਲੈ ਵੀ ਸਕਦਾ ਇਹਦੀ NOC।
ਠੀਕ ਆ, ਠੀਕ ਹੈ ਜੀ, ਪਰ ਕਢਵਾ ਕੇ ਤਾਂ ਤੁਸੀਂ ਦਿਓਗੇ
ਨਹੀਂ, ਹਾਂ, ਨਹੀਂ ਚਾਹੀਦੀ ਤਾਂ ਤਾਂ ਵੀ ਕੋਈ ਚੱਕਰ।
ਨਹੀਂ ਚਾਹੀਦੀ ਤਾਂ ਵੀ ਨਹੀਂ ਕੋਈ ਚੱਕਰ ਹੈਗਾ, ਪਰ ਐਫੀਡੇਵਿਟ ਤੁਹਾਨੂੰ ਹਰੇਕ ਕਾਗਜ਼ ਪੱਤਰਾਂ ਦੀ ਗਾਰੰਟੀ ਮਿਲੂਗੀ।
ਹਾਂ, ਗਾਰੰਟੀ ਫੁੱਲ ਬਾਈ।
ਠੀਕ ਹੈ ਜੀ, ਤੇ ਹੋਰ ਵੀ ਟਰੈਕਟਰ ਅਵੇਲੇਬਲ ਹੁੰਦੇ ਨੇ ਬਾਈ ਜੀ ਆਪਣੇ ਕੋਲੇ?
ਬਾਈ ਕੇਰਾਂ ਫਿਲਹਾਲ ਇਹੀ ਹੈ
ਠੀਕ ਹੈ ਜੀ, ਤੇ ਆਪਣੇ ਕੋਲੋਂ ਕਿੰਨੇ ਕੁ ਤੋਂ ਟਰੈਕਟਰ ਸਟਾਰਟ ਹੋ ਜਾਂਦਾ ਤਕਰੀਬਨ, ਆਪਾਂ ਜੇ ਲਾ ਕੇ ਚੱਲੀਏ?
ਆਪਣੇ ਕੋਲ ਬਾਈ।
3 ਕੁ ਲੱਖ ਤੋਂ, ਕਈ ਵਾਰੀ 2 ਲੱਖ ਵਾਲਾ ਵੀ ਆ ਜਾਂਦਾ ਬਾਈ।
2 ਲੱਖ ਵਾਲਾ ਵੀ ਆ ਜਾਂਦਾ।
ਮੌਕੇ ਦਾ ਟਾਈਮ ਹੈ।
ਮੌਕੇ ਦਾ ਟਾਈਮ ਹੈਗਾ। ਠੀਕ ਹੈ ਜੀ। ਜ਼ਿਆਦਾ ਹਰਿਆਣਾ ਨੰਬਰ ਹੀ ਹੁੰਦੇ ਨੇ ਆਪਣੇ ਕੋਲ?
ਤਕਰੀਬਨ, ਹਾਂ।
ਤਕਰੀਬਨ ਹਰਿਆਣਾ ਨੰਬਰ ਹੀ ਹੁੰਦਾ।
ਪੰਜਾਬ ਨੰਬਰ 'ਚ ਬਾਈ ਯਾਰ ਰੇਟ ਹੀ ਬਾਹਲੇ ਐਡਵਾਂਸ ਆ, ਕੀ ਕਰਾਂਗੇ।
ਇਹ ਵੀ ਗੱਲ ਹੈ ਜੀ।
ਜ਼ਿਮੀਂਦਾਰ ਉਹ ਬੰਦੇ ਨੂੰ ਵੀ ਔਖਾ।
ਠੀਕ ਹੈ। ਕਈ ਵਾਰ ਐਵੇਂ ਹੁੰਦਾ ਬਈ ਵੀ ਮੰਨ ਕੇ ਚੱਲੋ ਹਰਿਆਣਾ ਨੰਬਰ ਲੈਣ ਤੋਂ ਨਾ ਥੋੜਾ ਜਿਹਾ ਝਿਜਕਦੇ ਨੇਗੇ, ਡਰਦੇ ਨੇਗੇ, ਉਹ 'ਚ ਤਾਂ ਨਹੀਂ ਕੋਈ ਚੱਕਰ ਹੈਗਾ ਬਈ?
ਚੱਕਰ ਹੀ ਕੋਈ ਨਹੀਂ ਬਾਈ, ਅਗਲਾ ਬੇਸ਼ੱਕ 50,000 ਰੁਪਏ ਵਿੱਚ ਰੱਖ ਲਏ ਯਾਰ, ਜਿੰਨਾ ਚਿਰ ਐਨਓਸੀ ਨਹੀਂ ਆਉਂਦੀ। ਠੀਕ ਆ, ਫਿਰ ਤਾਂ ਅਗਲੇ ਨੂੰ ਤਸੱਲੀ ਹੈ ਨਾ।
ਠੀਕ ਹੈ। ਇਹ ਤਾਂ ਗੱਲ ਹੈਗੀ।
ਹਾਂ, ਜਿੱਦੇ ਐਨਓਸੀ ਆ ਗਈ, ਬੰਦੇ ਦੇ ਹੱਥ 'ਚ ਕਾਗਜ਼ ਆ ਗਏ, ਉੱਦੇ 50,000 ਰੁਪਏ ਦੇ ਜੇ ਕਾਗਜ਼।
ਠੀਕ ਹੈ। ਜੇ ਪੁਰਾਣਾ ਟਰੈਕਟਰ ਵੀ ਲਓਗੇ ਬਾਈ ਜੀ, ਐਫੀਡੈਵਿਟ ਆਪਦਾ ਕੋਲੇ ਰੱਖਿਓ, 10 ਸਾਲਾਂ ਬਾਅਦ ਉਹ ਆ ਜਾਓ, ਗਾਰੰਟੀ ਹੋਊਗੀ ਟਰੈਕਟਰ ਦੀ।
ਗਰੰਟੀ ਫੁੱਲ ਬਾਈ, ਕਾਗਜ਼ਾਂ ਦੀ ਜ਼ਿੰਮੇਵਾਰੀ ਆਪਣੀ।
ਠੀਕ ਹੈ ਬਾਈ, ਠੀਕ ਹੈ ਬਾਈ, ਗੱਲ ਕਰਕੇ ਬਹੁਤ ਲੱਗਿਆ, ਧੰਨਵਾਦ।
ਠੀਕ ਹੈ।
ਲਓ ਬਾਈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਧੰਨਵਾਦ।